ਬਾਹਰ ਨਾ ਗਰਮੀ ਬਹੁਤ ਹੋ ਗਈ ਆ ਤੇ ਮੇਰਾ ਇਰਾਦਾ ਬਣਨ ਡਿਆ ਵਾ ਕਿ ਆਪਾਂ ਬਾਜ਼ਾਰ ਜਾ ਕੇ ਨਾ ਗਰਮੀ ਵਾਲੇ ਸੂਟ ਲੈ ਆਈਏ।
ਚੱਲ ਚੱਲਦੇ ਆ, ਸ਼ਾਮ ਨੂੰ ਜਾਵਾਂਗੇ, ਧੁੱਪ ਪਤਾ ਕਿੰਨੀ ਹੈ। ਮੈਂ ਵੀ ਲੈ ਆਉਂਗੀ, ਨਾਲੇ ਕੁੜੀ ਨੇ ਵੀ ਆਉਣਾ ਤੇ ਉਹਨੂੰ ਵੀ ਦੇ ਦਾਂਗੇ ਇੱਕ ਦੋ ਸੂਟ।
ਚਲੋ ਕੋਈ ਨਾ, ਫਿਰ ਉਦੋਂ ਲੈ ਆਵਾਂਗੇ। ਵੈਸੇ ਮੈਂ ਤੇ ਕਹਿੰਦੀ ਦੇਣੇ ਦਾ ਹੈ ਤੇ ਨਹੀਂ ਆ, ਚੱਲ ਜਾਂਦੇ ਆ ਆਪਾਂ, ਕਿ ਜ਼ਰੂਰੀ ਉਹਨਾਂ ਦੇ ਵੇਟ ਕਰਨਾ?
ਨਹੀਂ ਨਹੀਂ, ਉਹਦਾ ਵੇਟ ਥੋੜੀ ਕਰਨਾ, ਉਹਨੂੰ ਮੈਂ ਕਿਹਾ ਵੀ ਉਹਦੇ ਲਈ ਵੀ ਸੂਟ ਲੈ ਆਵਾਂਗੇ ਦੋ, ਉਹਨੇ ਵੀ ਆਉਣਾ ਵਾ ਨਾ ਮੁੜ ਕੇ, ਤੇ ਦੇ ਦਾਂਗੇ।
ਚਲੋ ਠੀਕ ਹੈ, ਠੀਕ ਹੈ ਮੰਮੀ ਫਿਰ।
ਠੀਕ।
ਕੀ ਗੱਲ, ਤੁਸੀਂ ਕਿੱਧਰ ਦੀ ਤਿਆਰੀ ਖਿੱਚੀ ਹੈ?
ਕੁਝ ਨਹੀਂ, ਮੈਂ ਤੇ ਮੰਮੀ ਬਾਜ਼ਾਰ ਚੱਲੇ ਸੀ।
ਤੇ ਰੋਟੀ ਪਾਣੀ ਬਣਾਇਆ?
ਰੋਟੀ ਮੈਂ ਤੁਹਾਡੇ ਲਈ ਬਣਾਈ ਆ ਤੇ ਜੇ ਕਹਿੰਦੇ ਤੁਹਾਨੂੰ ਹੁਣੇ ਖਵਾ ਦੇਣੀ ਆ।
ਨਹੀਂ ਨਹੀਂ, ਇਹ ਜੇ ਹੁਣੇ ਨਹੀਂ ਖਾਣੀ, ਭੈਣ ਆਈ ਹੋਈ ਅਸਲ 'ਚ ਤੇ ਮੈਂ ਚਾਹੁੰਦਾ ਵੀ ਚੱਲ।
ਮੈਂ ਨਾ ਤੁਹਾਨੂੰ ਇੱਥੇ ਰੋਟੀ ਖਵਾ ਦਿੰਨੀ ਆ ਤੇ ਮੇਰੀ ਗੱਲ ਸੁਣੋ, ਮੈਂ ਤੇ ਮੰਮੀ ਚੱਲੇ ਬਾਜ਼ਾਰ ਗਰਮੀ ਵਾਲੇ ਸੂਟ ਲੈਣ ਤੇ ਸਾਨੂੰ ਥੋੜੇ ਜਿਹੇ ਪੈਸੇ ਦੇ ਦਿਓ।
ਤੁਸੀਂ ਖਲੋ ਜਾਓ ਅਜੇ, ਅਜੇ ਨਾ ਜਾਓ।
ਕਿਉਂ?
ਕਿਉਂਕਿ ਅਜੇ ਮੰਮੀ ਭੈਣ ਆਈ ਹੋਈ ਬਾਜ਼ਾਰ।
ਅੱਛਾ।
ਇੱਥੇ ਸ਼ਹਿਰ ਦੇ ਵਿੱਚ ਆਪਣੇ।
ਤੈਨੂੰ ਫੋਨ ਆਇਆ?
ਆਹੋ, ਮੈਨੂੰ ਫੋਨ ਕੀਤਾ ਹੈ ਤੇ ਮੈਂ ਉਹਨਾਂ ਵੀ ਚੱਲ ਉਹ ਵੀ ਇੱਥੇ ਆਉਣਾ ਤੇ ਹੈਗਾ ਹੀ ਉਹਨਾਂ, ਤੈਨੂੰ ਪਤਾ ਜਦੋਂ ਉਹ ਇੱਥੇ ਆ ਜਾਂਦੇ ਆ ਤੇ ਇੱਧਰ ਨੂੰ ਤਾਂ ਫਿਰ ਆਉਣਾ ਹੀ ਹੁੰਦਾ ਉਹਨਾਂ ਨੇ। ਤੇ ਮੈਂ ਆਨਾ ਵੀ ਆ ਜਾਣਾ ਤੇ ਰੋਟੀ ਰੋਟੀ ਚੱਲ ਅਸੀਂ ਇਕੱਠੇ ਖਾ ਲਾਂਗੇ। ਉਹ ਆਈ ਇੱਥੇ ਸ਼ਾਪਿੰਗ ਕਰਨ ਤੇ ਤੁਹਾਨੂੰ ਵੀ ਪਤਾ ਹੈ, ਉਹਨੇ ਉੱਥੇ ਸ਼ਾਪਿੰਗ ਕਰਕੇ ਆ ਕੇ ਵੀ ਇੱਥੇ ਆ ਕੇ ਕਹਿਣਾ ਮੇਰਾ ਆਹ ਨਹੀਂ ਆਇਆ, ਮੇਰਾ ਇਹ ਨਹੀਂ ਆਇਆ, ਮੇਰਾ ਉਹ ਨਹੀਂ ਆਇਆ।
ਫੇਰ ਕੀ ਹੋਇਆ ਪੁੱਤ, ਧੀਆਂ ਏਦਾਂ ਹੀ ਕਰਦੀਆਂ ਹੁੰਦੀਆਂ, ਜਿੰਨਾ ਚਿਰ ਮਾਂ ਪਿਓ ਜਿੰਦਾ ਹੋਵੇ ਧੀਆਂ ਨੂੰ ਆਸ ਹੁੰਦੀਆਂ। ਕੱਲ ਨੂੰ ਅਸੀਂ ਮਰ ਗਏ, ਤੁਸੀਂ ਕੀ ਪਤਾ ਪੁੱਛਣਾ ਕਿ ਨਹੀਂ ਪੁੱਛਣਾ।
ਪਰ ਮੰਮੀ ਹੁਣ ਆਪਾਂ ਕਦੋਂ ਜਾਣਾ ਵਾ?
ਲੈ ਦੱਸ ਮਾਤਾ।
ਦੀਦੀ ਨੇ ਤੇ ਆਪਣਾ ਸਮਾਨ ਲੈ ਕੇ ਆਉਣਾ, ਆਪਣੇ ਲਈ ਥੋੜੀ ਕੁਝ ਲੈ ਕੇ ਆਉਣਾ।
ਓਹੋ, ਆ ਤੇ ਜਾਵੇ, ਤੂੰ ਪਹਿਲਾਂ ਹੀ ਭੁੜਕਣ ਲੱਗ ਪਈ ਆ, ਉਹ ਵੀ ਨਾਲ ਚੱਲ ਜੂਗੀ।
ਯਾਰ ਉਹਨੇ ਉਹ ਜਾਣ ਵਾਲੀ ਆ, ਉਹਨੇ ਵੈਸੇ ਵੀ ਸੱਚ ਨਾਲ ਤੋਰੀ ਪੈਣਾ ਹੈ। ਉਹਨੇ ਆ ਕੇ ਇਹੋ ਤੇ ਗੱਲ ਕਹਿਣੀ ਹੁੰਦੀ ਹੈ ਵਾਰੀ ਵਾਰੀ ਵੀ ਮੇਰਾ ਆਹ ਨਹੀਂ ਆਇਆ, ਮੇਰਾ ਉਹ ਨਹੀਂ ਆਇਆ, ਆਹ ਸਮਾਨ ਰਹਿ ਗਿਆ।
ਤੇ ਉਹ ਤੇ ਮੈਂ ਤੈਨੂੰ ਕਿਹਾ ਵੀ ਧੀਆਂ ਨੂੰ ਆਸ ਹੁੰਦੀ ਆ, ਭਾਵੇਂ ਕਿੱਡੀਆਂ ਮਰਜ਼ੀ ਘਰ ਸ਼ਾਹੂਕਾਰਨੀਆਂ ਹੋਣ, ਮਾਪਿਆਂ ਕੋਲ ਲੈਣ ਦੀ ਆਦਤ ਹੁੰਦੀ ਆ। ਜਿੰਨਾ ਚਿਰ ਮਾਂ ਪਿਓ ਜਿੰਦਾ ਓਨਾ ਚਿਰ ਤੇ ਉਹਨਾਂ ਮੰਗਣਾ ਹੀ ਮੰਗਣਾ। ਕੱਲ ਨੂੰ ਅਸੀਂ ਮਰ ਗਏ ਤੇ ਤੁਸੀਂ ਕੀ ਦੇਣਾ?
ਹੋ ਜਾ ਮਾਤਾ, ਇਹੋ ਜਿਹੀ ਗੱਲ ਨਾ ਕਰਿਆ ਕਰੋ। ਲੈ ਮਾਤਾ, ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਆ? ਤੈਨੂੰ ਪਤਾ ਇਹੋ ਜਿਹੀਆਂ ਗੱਲਾਂ ਸੁਣ ਕੇ ਨਾ ਮੈਨੂੰ ਗੁੱਸਾ ਚੜ ਜਾਂਦਾ ਹੈ। ਨਾਲੇ ਤੂੰ ਮੇਰੀ ਗੱਲ ਸੁਣ, ਮੈਂ ਤੇ ਆਪ ਕਹੀ ਮੈਂ ਕੀ ਇਹ ਵੀ ਤੇ ਇਹੋ ਚਾਹੁੰਦੀ ਆ ਵੀ ਤੇਰੀ ਉਮਰ ਨਾ ਵੱਡੀ ਵੱਡੀ ਹੋਵੇ, ਤੂੰ ਤੇ ਸੁੱਖ ਨਾਲ ਨਾ ਆਪਣੇ ਪੋਤਰੇ ਪੋਤਰਿਆਂ ਦੇ ਵਿਆਹ ਵੇਖ ਕੇ ਤੇ ਫੇਰ ਜਾਵੇਂ ਜਿੱਥੇ ਜਾਣਾ, ਫੇਰ ਨਹੀਂ ਤੈਨੂੰ ਰੋਕਦਾ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ ਵੱਡੀ ਵੱਡੀ ਉਮਰ, ਮੈਨੂੰ ਪਤਾ ਜਿੰਨਾ ਕੁ ਤੁਸੀਂ ਮੈਨੂੰ ਪਿਆਰ ਕਰਦੇ ਜੇ।
ਲੈ ਮਾਤਾ, ਆ ਕੀ ਗੱਲ ਕਰਤੀ?
ਮੈਂ ਸਭ ਜਾਣਦੀ ਆ, ਮੈਂ ਦੁਨੀਆਚਾਰੀ, ਮੈਂ ਐਵੇਂ ਨੀ ਤੁਰੀ ਫਿਰਦੀ।
ਲੈ ਤੈਨੂੰ ਕੀ ਲੱਗਦਾ ਅਸੀਂ ਤੈਨੂੰ ਪਿਆਰ ਨਹੀਂ ਕਰਦੇ?
ਬਹੁਤ ਪਿਆਰ ਕਰਦੇ ਜੇਗੇ।
ਲੈ ਦੱਸ ਮਾਤਾ, ਤੂੰ ਵੀ ਬੋਲ ਲਾ ਕੁਝ।
ਮੈਂ ਕੀ ਬੋਲਾਂ, ਮੈਂ ਤਾਂ ਸਾਰੀ ਦਿਹਾੜੀ ਇਹਨਾਂ ਲਾਗੇ ਰਹਿੰਦੀ ਆ। ਇਹਨਾਂ ਨੂੰ ਪਤਾ ਹੀ ਹੈ ਮੈਂ ਕਿੰਨਾ ਇਹਨਾਂ ਦਾ ਖਿਆਲ ਰੱਖਦੀ, ਤਾਂ ਵੀ ਕਹਿੰਦੇ ਹੁੰਦੇ ਨੇ ਇਹਨਾਂ ਨੇ ਮੇਰਾ ਨਾਜਾਇਜ਼ ਨਾਂ ਲਾਉਣਾ ਹੁੰਦਾ ਕਿ ਇਹ ਕੁਝ ਕਰਦੀ ਨਹੀਂ ਆ।
ਤੇ ਮੈਂ ਪੁੱਤ ਤੈਨੂੰ ਕਦੀ ਕਿਹਾ ਵੀ ਤੂੰ ਕੁਝ ਕਰਦੀ ਨਹੀਂ?
ਤੁਸੀਂ ਆਪਣਾ ਵਿੱਚ।
ਮੈਂ ਤੇ ਆਪਣੇ ਮੁੰਡੇ ਨੂੰ ਕਹਿਣ ਡਈ ਹੁੰਦਾ ਨਾ, ਮਾਂ ਮੈਂ ਤੇਰੇ ਨਾਲ ਬੜਾ ਪਿਆਰ ਕਰਦਾ, ਬੜਾ ਮੈਨੂੰ ਪਤਾ ਜਿਹੜਾ ਪਿਆਰ ਕਰਦਾ।
ਤੇ ਮੰਮੀ, ਕੱਲਾ ਮੁੰਡਾ ਪਿਆਰ ਕਰਦਾ, ਮੈਂ ਨਹੀਂ ਤੁਹਾਨੂੰ ਕਰਦੀ?
ਆਹ ਚੱਲ ਕਰਦੇ ਪਿਆਰ, ਮੈਨੂੰ ਪਤਾ ਵਾ।
ਆ ਚੰਗਾ ਜੀ, ਗੱਲ ਮੇਰੀ ਆਪਣੀ ਕਰਨ ਡਿਆ ਮੈਂ, ਵਿੱਚ ਤੁਸੀਂ ਆਪਣਾ ਉਹ ਕੀ ਕਹਿੰਦੇ ਹੁੰਦੇ ਵੀ ਛੇੜ ਕੇ ਬਹਿ ਜਾਓ ਗੱਲਾਂ ਆਪਣੀਆਂ ਤੁਸੀਂ।
ਆਹੋ ਚੱਲ, ਤੂੰ ਆਂਦੀ ਨਾ ਬਾਜ਼ਾਰ ਜਾਣਾ, ਤੂੰ ਪੈਸੇ ਦੇ ਤੇ ਖਹਿੜਾ ਛੱਡ।
ਬਸ ਮਾਤਾ, ਗੱਲ ਤੇ ਫਿਰ ਸਾਰੀ ਪੈਸੇ ਦੀ ਹੈ। ਹੁਣ ਤੇ ਮੈਨੂੰ ਇਹ ਪਤਾ ਲੱਗ ਗਿਆ ਵੀ ਬਸ ਤੁਹਾਨੂੰ ਨਾ ਮੇਰੇ ਨਾਲ ਪਿਆਰ ਨਹੀਂ ਹੈਗਾ, ਪੈਸੇ ਨਾਲ ਪਿਆਰ ਆ।
ਜਾ ਜਾ, ਤੂੰ ਬਹੁਤੀਆਂ ਹੁਜਤਾਂ ਨਾ ਕਰ। ਸਤਿ ਸ਼੍ਰੀ ਅਕਾਲ। ਲੈ, ਤੂੰ ਕਿੱਥੋਂ ਇੱਡੀ ਧੁੱਪੇ ਆ ਗਈ ਮੇਰੀ ਧੀ?
ਮੈਂ ਕੀਤਾ ਸੀ ਸੇਵਕ ਨੂੰ ਫੋਨ, ਸਤਿ ਸ਼੍ਰੀ ਅਕਾਲ ਭਾਬੀ, ਕਿ ਮੈਂ ਸ਼ਹਿਰ ਨੂੰ ਆਈ ਹੋਈ ਆ।
ਅੱਛਾ।
ਤੇ ਮੈਂ ਕਿਹਾ ਚੱਲ ਹੁੰਦੀ ਜਾਵਾਂਗੀ ਫਿਰ। ਹੋਰ ਸੁਣਾਓ, ਠੀਕ ਠਾਕ ਹੋ?
ਠੀਕ ਹੈ, ਤੂੰ ਕੱਲੀ ਆਈ ਹੈ?
ਤੁਸੀਂ ਠੀਕ ਹੋ? ਕੱਲੀ ਆ ਗਈ ਸੀ ਬੱਸੇ, ਫਿਰ ਸਵੇਰੇ ਆਣੀ ਸੀ, ਹੁਣ ਸ਼ਾਮੀ ਜਾਏਗੀ ਬੱਸ ਵਾਪਸ, ਤੇ ਉਸੇ ਵਾਸਤੇ ਚੱਲ ਜਾਂਗੀ।
ਸਵੇਰੇ ਚੱਲ ਜੀਂ।
ਨਹੀਂ, ਸਵੇਰੇ ਨਹੀਂ ਜਾਣਾ, ਫਿਰ ਰੁਕਾਂਗੀ, 2 ਦਿਨ ਰੁਕਾਂਗੀ।
ਦੀਦੀ, ਪਾਣੀ ਲਿਆਵਾਂ?
ਹਾਂ, ਪਾਣੀ ਲੈ ਆਓ ਭਾਬੀ।
ਕੀ ਖਰੀਦ ਲਿਆਈ?
ਇਹ ਤੇ ਉਹ ਸਮਾਨ ਲਿਆਈ ਆ ਜਿਹਦੀ ਮੈਨੂੰ ਜ਼ਰੂਰਤ ਹੈ। ਤੁਸੀਂ ਵੇਖ ਲਓ, ਉੱਕਾ ਪੁੱਕਾ ਮੈਨੂੰ ਸਮਾਨ ਦਿੱਤਾ ਹੈ, ਪੂਰਾ ਤਾਂ ਦਿੱਤਾ ਨਹੀਂ ਮੈਨੂੰ ਦਾਜ ਵਿੱਚ, ਤੇ ਫਿਰ ਮੈਨੂੰ ਹੁਣ ਥੋੜ ਸੀ, ਮੈਂ ਲੈ ਆਈ ਆ।
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਧੀਆਂ ਨੂੰ ਦਾਜ 'ਚ ਨਹੀਂ ਦੇਈਦੀਆਂ। ਅਗਲੀਆਂ ਸੱਸਾਂ ਕਹਿੰਦੀਆਂ, ਲੈ ਇਹਨਾਂ ਤੇ ਪਹਿਲਾਂ ਹੀ ਦਾਜ ਦੇ ਵਿੱਚ ਸਾਰਾ ਕੁਝ ਦੇਤਾ, ਧੀ ਜਾਂਦਿਆਂ ਹੀ ਅੱਡ ਹੋ ਜੇ।
ਲੈ ਮੰਮੀ, ਇਹ ਗੱਲ ਥੋੜੀ ਹੁੰਦੀ ਹੈ। ਨਾਲ ਦੂਜੀ ਗੱਲ, ਮੇਰੇ ਕੋਲ ਨਹੀਂ ਆਪਣੀ ਸੱਸ ਨਾਲ ਹੁਣ ਰਿਹਾ ਜਾਂਦਾ। ਇੰਨਾ ਗੰਦ ਪਾਉਂਦੀ ਹੈ, ਕਿਤੇ ਕੱਪੜਿਆਂ 'ਚ ਗੰਦ, ਕਿਤੇ ਬਿਸਤਰੇ ਦੇ ਉੱਤੇ ਹੀ, ਬਿਮਾਰ ਪੈਂਦੀ ਕਈ ਵਾਰੀ। ਮੈਂ ਕਿਹਾ ਇੰਨਾ ਪੈਸਾ ਤੇਰੇ ਕੋਲ ਹੈਗਾ, ਕੋਈ ਨਰਸ ਪੱਕੀ ਰੱਖ ਲਾ ਤੇ ਜਾ ਕੇ ਡਾਕਟਰ ਦੇ ਚੰਗੇ ਇਲਾਜ ਕਰਾ ਲਾ। ਇਲਾਜ ਨਹੀਂ ਭਾਬੀ ਉਹ ਚੰਗਾ ਕਰਵਾਉਂਦੀ ਹੈਗੀ, ਪੈਸੇ ਨੂੰ ਅੱਗ ਲਾਣੀ ਹੈਗੀ ਹੈ।
ਤੇ ਤੈਨੂੰ ਕਾਹਦੇ ਲਈ ਵਿਆਹ ਕੇ ਖੜਿਆ ਜੇ ਤੂੰ ਉਹਨੂੰ ਪੁੱਛ ਨਹੀਂ ਸਕਦੀ ਤੇ?
ਦੱਸ ਮੰਮੀ, ਹੁਣ ਮੈਂ ਉਹਦਾ ਗੰਦ ਮੰਦ ਸਾਫ਼ ਕਰਨਾ ਹੈਗਾ ਵੈ? ਮੈਨੂੰ ਤਾਂ ਮੁਸ਼ਕ ਮਾਰਦੀ ਐ, ਮੈਂ ਤਾਂ ਨਾ ਕਦੀ ਸਾਫ਼ ਕਰਾਂ।
ਕੱਲ ਨੂੰ ਮੈਂ ਬਿਮਾਰ ਹੋ ਜਾਂ, ਤੇਰੀ ਭਰਜਾਈ ਮੈਨੂੰ ਪੁੱਛੇ ਨਾ, ਤੇ ਤੂੰ ਫਿਰ ਉਹਨੂੰ ਕੀ ਕਹੇਂਗੀ ਅੱਗੋਂ?
ਨਾ ਮੰਮੀ, ਰੱਬ ਕਦੀ ਨਾ ਦਿਨ ਲਿਆਵੇ, ਤੁਸੀਂ ਕਾਹਨੂੰ ਬਿਮਾਰ ਪਵੋ? ਨਾਲ ਤੁਸੀਂ ਤਾਂ ਮੇਰੀ ਮਾਂ ਹੋ, ਮੈਨੂੰ ਤੁਹਾਡੇ ਤੋਂ ਕਾਹਨੂੰ ਮੁਸ਼ਕ ਆਏਗੀ?
ਤੇ ਉਹ ਵੀ ਕਿਸੇ ਦੀ ਮਾਂ ਵਾ, ਗੱਲ ਕਰਨ ਲੱਗਿਆ ਸੋਚ ਲਈਦਾ ਹੁੰਦਾ ਵੀ ਇਹ ਗੱਲ ਕਰਨੀ ਚਾਹੀਦੀ ਕਿ ਨਹੀਂ ਚਾਹੀਦੀ। ਮੇਰੀ ਵੀ ਨੂੰਹ ਕੋਲ ਬੈਠੀ, ਉਹ ਕੀ ਸੋਚੇਗੀ?
ਲੈ ਮੰਮੀ, ਭਰਜਾਈ ਤੇ ਮੇਰੀ ਕਰਮਾਂ ਵਾਲੀ ਐ ਕਿ ਤੁਹਾਡੇ ਵਰਗੀ ਮਾਂ ਮੇਰੀ ਉਹਨੂੰ ਸੱਸ ਦੇ ਰੂਪ ਚ ਮਿਲ ਗਈ ਐ। ਤੇ ਮੇਰੀ ਸੱਸ ਨਾਲ ਤੇ ਇੱਕ ਦਿਨ ਨਾ ਤੁਸੀਂ ਕੱਟੋ, ਇੰਨਾ ਬੋਲਦੀ ਐ ਕਿਤੇ ਕਹਿਣ ਦੀ ਹੱਦ ਨਹੀਂ। ਆਪ ਦੀ ਇੱਕ ਕੁੜੀ ਹੋਵੇ ਨਾ ਤੇ ਉਹਨੂੰ ਧੀ ਦਾ ਦੁੱਖ ਵੀ ਹੋਵੇ। ਆਪ ਦੀ ਕੋਈ ਕੁੜੀ ਤੇ ਹੈਗੀ ਨਹੀਂ, ਬਸ ਇੱਕੋ ਇੱਕ ਮੁੰਡਾ ਵਾ, ਉਸੇ ਗੱਲ ਦਾ ਉਹਨੂੰ ਹੰਕਾਰ ਹੈਗਾ ਵਾ।
ਤੇ ਤੂੰ ਉਹਨੂੰ ਧੀ ਬਣ ਕੇ ਵਿਖਾ, ਆਪ ਚੰਗੇ ਤੇ ਜੱਗ ਚੰਗਾ।
ਮੰਮੀ, ਕਿੰਨੇ ਸਾਲ ਤਾਂ ਸੇਵਾ ਕਰਤੀ ਐ, 5 ਸਾਲ ਹੋ ਗਏ ਵਿਆਹ ਨੂੰ, ਹੁਣ ਨਹੀਂ ਮੇਰਾ ਦਿਲ ਕਰਦਾ ਹੈਗਾ ਮੰਮੀ। ਇੰਨਾ ਆਇਆ ਗਿਆ ਉਸ ਘਰ 'ਚ, ਇੰਨੀ ਉਹਦੀ ਬਰਾਦਰੀ ਜੇ, ਇੰਨੀ ਰਿਸ਼ਤੇਦਾਰੀ ਜੇ, ਆਏ ਦਿਨ ਟੁੱਕੀ ਰਹਿੰਦੀ ਐ। ਕੀ ਕਰਾਂ?
ਇਹ ਤੇ ਅੰਜੂ ਤੇਰੀਆਂ ਫਾਲਤੂ ਦੀਆਂ ਗੱਲਾਂ ਵਾ, ਇਹ ਤੇ ਨੂੰਹਾਂ ਧੀਆਂ ਨੂੰ ਕਰਨਾ ਹੀ ਪੈਂਦਾ ਵਾ।
ਦੀਦੀ, ਵੇਖੋ, ਮੇਰੀ ਗੱਲ ਸੁਣੋ, ਜੇ ਮੈਂ ਚੰਗੀ ਆ ਨਾ ਤੇ ਮੇਰੀ ਸੱਸ ਵੀ ਮੇਰੇ ਨਾਲ ਚੰਗੀ ਆ। ਜੇ ਮੈਂ ਥੋੜਾ ਬਹੁਤਾ ਬੋਲ ਪੈਂਦੀ ਆ ਤੇ ਮੰਮੀ ਨੇ ਵੀ ਉਸੇ ਵੇਲੇ ਮੈਨੂੰ ਸੁਣਾਉਣੀਆਂ ਹੀ ਹੁੰਦੀਆਂ ਗੱਲਾਂ।
ਨਹੀਂ ਭਾਬੀ, ਆਹ ਗੱਲ ਨਹੀਂ, ਮੇਰੀ ਮਾਂ ਤਾਂ ਬਹੁਤ ਚੰਗੀ ਹੈ, ਇਹ ਤਾਂ ਕੁਝ ਕਹਿੰਦੀ ਨਹੀਂ ਗੀ। ਤਾਂ ਮੈਂ ਕਹਿੰਦੀ ਵੀ ਕਿ ਤੁਹਾਨੂੰ ਸੱਸ ਚੰਗੀ ਮਿਲੀ, ਤੁਸੀਂ ਕਰਮਾਂ ਵਾਲੇ ਹੈਗੇ ਹੋ। ਮੇਰੀ ਸੱਸ ਤਾਂ ਮੇਰੇ ਨਾਲ ਬੋਲਦੀ ਬੜਾ ਹੈ, ਮੈਂ ਇਸੇ ਲਈ ਅੱਡ ਹੋਣਾ ਵਾ, ਮੈਂ ਨਹੀਂ ਉਹਦੇ ਨਾਲ ਰਹਿਣਾ।
ਦੀਦੀ, ਚੰਗਾ ਆਪ ਹੋਈਏ ਨਾ ਤੇ ਸਾਰੇ ਆਪਾਂ ਨੂੰ ਚੰਗੇ ਲੱਗਦੇ। ਜਦੋਂ ਆਪ ਅਗਲੇ ਬੰਦੇ ਨੂੰ ਆਪਾਂ ਸੋਚੀਏ ਨਾ ਕਿ ਉਹ ਬੰਦਾ ਨਹੀਂ ਸਾਡੇ ਲਈ ਸਹੀ, ਤੇ ਆਪਾਂ ਨੂੰ ਵੀ ਲੱਗਦਾ ਕਿ ਹੋ ਸਕਦਾ ਨਾ ਸਹੀ ਹੋਵੇ। ਇਸ ਕਰਕੇ ਨਾ ਤਾਂ ਆਪ ਨੂੰ ਹੀ ਉਹਨਾਂ ਨਾਲ ਬਣਾ ਕੇ ਰੱਖਣੀ ਪੈਂਦੀ ਆ। ਨਾਲੇ ਤੁਹਾਨੂੰ ਪਤਾ, ਬਜ਼ੁਰਗ ਸਰੀਰ ਜਿਹੜਾ ਹੁੰਦਾ ਨਾ, ਬੱਚਿਆਂ ਵਰਗਾ ਹੋ ਜਾਂਦਾ ਵਾ। ਉਹ ਮਾੜੀ ਮਾੜੀ ਗੱਲ ਤੇ ਚਿੜਨ ਡਹਿ ਪੈਂਦੇ ਆ। ਤੁਹਾਨੂੰ ਸਗੋਂ ਆਪ ਕੁੜੀ ਬਣ ਕੇ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਵਾ। ਤੁਹਾਨੂੰ ਉਹਨਾਂ ਨੇ ਨੂੰਹ ਬਣਾ ਕੇ ਨਹੀਂ, ਧੀ ਬਣਾ ਕੇ ਖੜਿਆ ਸੀ। ਤੇ ਤੁਹਾਡਾ ਸਗੋਂ ਇਹੋ ਤੇ ਟਾਈਮ ਹੈਗਾ ਤੁਹਾਨੂੰ ਸਾਂਭਣ ਦਾ। ਜੇ ਹੁਣ ਹੀ ਨਾ ਤੁਸੀਂ ਉਹਨੂੰ ਸਾਂਭੋਗੇ ਤੇ ਫਿਰ ਕਦੋਂ ਸਾਂਭੋਗੇ? ਵੇਖੋ, ਜੇ ਮੈਂ ਚੰਗੀ ਨਾ ਤੇ ਮੰਮੀ ਮੇਰੇ ਨਾਲ ਚੰਗੀ ਰਹਿੰਦੀ ਆ। ਜੇ ਮੈਂ ਕੱਲ ਨੂੰ ਮੰਮੀ ਨਾਲ ਇਦਾਂ ਕਰੂੰਗੀ, ਜੇ ਰੱਬ ਨਾ ਕਰੇ ਮੰਮੀ ਨੂੰ ਕੁਛ ਹੋਵੇ ਜਾਂ ਮੰਮੀ ਬਿਮਾਰ ਪੈ ਜੇ, ਜੇ ਮੈਂ ਕੱਲ ਨੂੰ ਇਦਾਂ ਕਰੂੰਗੀ ਤੇ ਫਿਰ ਮੇਰੇ ਲਈ ਥੋੜੀ ਚੰਗੀ ਗੱਲ ਆ।
ਨਹੀਂ ਨਹੀਂ ਭਾਬੀ, ਐਦਾਂ ਦੀ ਗੱਲ ਨਾ ਦੁਬਾਰਾ ਕਹਿਣਾ, ਮੇਰੀ ਮਾਂ ਨੂੰ ਤਾਂ ਤੱਤੀ ਵਾ ਨਾ ਲੱਗੇ।
ਵੇਖ ਲੈ ਮੇਰੀ ਨੂੰਹ ਕਿੱਡੀ ਸਿਆਣੀ ਹੈ, ਸਿਆਣੀਆਂ ਗੱਲਾਂ ਕਰਦੀ। ਤੂੰ ਸਿਆਣੀ ਹੋ ਕੇ ਵੀ ਨਿਆਣੀਆਂ ਗੱਲਾਂ ਕਰਨ ਲੱਗ ਪਈ ਹੈ।
ਨਹੀਂ ਮੰਮੀ, ਗਲਤੀ ਹੋ ਗਈ ਭਾਬੀ ਮੇਰੇ ਤੋਂ। ਮੈਂ ਤਾਂ ਇਹ ਵੇਖਦੀ ਪਈ ਆ ਕਿ ਧੀਆਂ ਵੇਖੋ ਲਾਂਭਾ ਲੈ ਕੇ ਪੇਕੇ ਜਾਂਦੀਆਂ ਨੇ ਤੇ ਝੱਟ ਹੀ ਮਾਵਾਂ ਭਰਜਾਈਆਂ ਕਹਿ ਦਿੰਦੀਆਂ, ਦਫਾ ਕਰ, ਜ਼ਰੂਰ ਸੱਸ ਨਾਲ ਰਹਿਣਾ। ਪਰ ਤੁਸੀਂ ਦੋਨਾਂ ਨੇ ਨਾ ਬੜੀ ਸੋਹਣੀ ਗੱਲ ਮੇਰੇ ਨਾਲ ਕੀਤੀ ਹੈ। ਜੇ ਮੈਂ ਅੱਡ ਹੋ ਜਾਂਗੀ ਜਾਂ ਕਿਸੇ ਕੋਲੋਂ ਤੇਰ ਮੇਰ ਕਰਾਂਗੀ ਤੇ ਸਭ ਤੋਂ ਪਹਿਲਾਂ ਤਾਂ ਉਂਗਲ ਤੁਹਾਡੇ ਤੇ ਚੁੱਕੀ ਜਾਣੀ ਹੈ ਨਾ ਕਿ ਖਰੇ ਪੇਕੇ ਸਿਖਾਉਂਦੇ ਨੇ। ਪਰ ਮੇਰੇ ਪੇਕੇ ਤਾਂ ਕਦੀ ਕੁਛ ਮੈਨੂੰ ਕੋਈ ਪੁੱਠਾ ਸਿਖਾਉਂਦੇ ਹੀ ਨਹੀਂ ਗੇ। ਏਦਾਂ ਤੇ ਮੇਰੇ ਵੀਰ ਤੇ ਵੀ ਗੱਲ ਆਏਗੀ। ਨਹੀਂ ਮੰਮੀ, ਮੈਂ ਤੁਹਾਡੇ ਤੇ ਉਂਗਲ ਨਹੀਂ ਚੁੱਕਣ ਦੇਵਾਂਗੀ। ਕੋਈ ਗੱਲ ਨਹੀਂ, ਸ਼ਰੀਰਾਂ ਦਾ ਕੀ ਹੈ, ਇਹ ਤਾਂ ਸਵਸਥ ਵੀ ਰਹਿੰਦੇ ਨੇ ਤੇ ਬਿਮਾਰ ਵੀ ਹੋ ਜਾਂਦੇ ਨੇ। ਮੈਂ ਇਸ ਚੀਜ਼ ਦਾ ਧਿਆਨ ਰੱਖਾਂਗੀ ਮੰਮੀ।
ਹਾਂ, ਠੀਕ।
ਮੈਂ ਤੁਹਾਨੂੰ ਲਾਂਭਾ ਨਹੀਂ ਆਉਣ ਦੇਵਾਂਗੀ।
ਮੈਨੂੰ ਤੇਰੇ ਤੇ ਮਾਣ ਸੀ, ਇਹੋ ਹੀ ਮਾਣ ਸੀ ਮੈਨੂੰ।
ਮੈਂ ਇਹ ਵਾਲੇ ਭਾਂਡੇ ਨਾ ਵਾਪਸ ਹੀ ਕਰ ਆਵਾਂਗੀ ਜਿਹੜੀ ਦੁਕਾਨ ਤੋਂ ਲਿੱਤੇ। ਤੇ ਜਾਂਦੀ ਜਾਂਦੀ ਨਾ ਆਪਣੀ ਸੱਸ ਵਾਸਤੇ ਦੋ ਸੂਟ ਲੈ ਕੇ ਜਾਵਾਂਗੀ।
ਕਰ ਆ, ਕਰ ਆ। ਹਾਂ, ਬੜੀ ਵਧੀਆ ਗੱਲ ਕੀਤੀ ਤੂੰ। ਵੇਖਿਆ, ਇਹ ਤੇ ਹੋਈ ਨਾ ਗੱਲ, ਉਹ ਵੀ ਸਮਝੇਗੀ ਵੀ ਮਾਂ ਨੇ ਚੰਗੀ ਸਿੱਖਿਆ ਦੇ ਕੇ ਭੇਜੀ ਹੈ।
ਬਿਲਕੁਲ, ਜਿਹੜੀ ਮੈਂ ਨਾਰਾਜ਼ਗੀ ਵੀ ਕਰਕੇ ਉਹਨਾਂ ਨਾਲ ਆਈ ਆ ਨਾ, ਉਹ ਵੀ ਕਿਸੇ ਤਰੀਕੇ ਹੁਣ ਦੂਰ ਕਰਾਂਗੀ। ਲੋ ਜੀ, ਦੇਖ ਲਓ, ਇੱਕ ਮਾਂ ਚਾਵੇ, ਯਾਨੀ ਕਿ ਇੱਕ ਪੇਕੇ ਚਾਹਣ ਤੇ ਆਪਣੀ ਧੀ ਨੂੰ ਸਹੀ ਰਸਤਾ ਵਿਖਾ ਸਕਦੇ ਨੇ। ਅੱਡ ਹੋਣਾ ਕਿਹੜਾ ਔਖਾ ਵੈ, ਜ਼ਰਾ ਹੀ ਨੀ ਤਿੱਲੀ ਲੱਗਦੀ ਹੈ, ਜ਼ਰਾ ਹੀ ਨਾ ਭੜਕਾਵਾ ਹੁੰਦਾ ਵੈ ਤੇ ਕੁੜੀਆਂ ਝੱਟ ਅੱਡ ਹੋ ਜਾਂਦੀਆਂ ਨੇ। ਉਹ ਵੀ ਤੇ ਨੂੰਹਾਂ ਹੀ ਹੁੰਦੀਆਂ ਨੇ ਕਿਸੇ ਦੇ ਘਰ ਦੀਆਂ, ਤੇ ਉਹ ਵੀ ਤਾਂ ਧੀਆਂ ਹੀ ਹੁੰਦੀਆਂ ਨੇ ਮਾਂ-ਬਾਪ ਦੀਆਂ। ਪੇਕੇ ਚਾਹਣ ਤੇ ਸਹੀ ਰਸਤਾ ਵਿਖਾ ਕੇ ਘਰ ਜੋੜ ਸਕਦੇ ਨੇ ਤੇ ਪੇਕੇ ਚਾਹਣ ਧੀਆਂ ਦਾ ਘਰ ਉਜਾੜ ਸਕਦੇ ਨੇ, ਮੱਤ ਬੁੱਧੀ ਤੇ ਪਰਦਾ ਪਵਾ ਸਕਦੇ। ਲੇਕਿਨ ਇੱਥੇ ਮਾਂ ਨੇ ਬੜੀ ਸਮਝਦਾਰੀ ਨਾਲ ਆਪਣੀ ਧੀ ਨੂੰ ਇੱਕ ਚੰਗੀ ਸਿੱਖਿਆ ਦਿੱਤੀ ਕਿ ਸੱਸ ਵੀ ਤੇਰੀ ਮਾਂ ਵੈ, ਪਿਆਰ ਨਾਲ ਰਹਿ। ਮੇਰੀ ਨੂੰਹ ਮੈਨੂੰ ਪਿਆਰ ਕਰਦੀ ਹੈ ਨਾ, ਤੇ ਤੂੰ ਧੀ ਬਣ ਕੇ ਆਪਣੀ ਸੱਸ ਨੂੰ ਪਿਆਰ ਕਰ। ਘਰ ਘਰ 'ਚ ਇਦਾਂ ਦੀ ਮਾਂ ਹੋਣੀ ਚਾਹੀਦੀ ਹੈ ਜੋ ਕਦੀ ਪੁੱਠੀ ਮੱਤ ਨਾ ਦੇਵੇ। ਮਹਾਰਾਜ ਸਭ ਨੂੰ ਸੁਮੱਤ ਬਖਸ਼ੇ। ਹੱਸਦੇ ਖੇਡਦੇ ਰਿਹਾ ਕਰੋ, ਲੜ ਝਗੜ ਕੇ ਕੀ ਕਰਨਾ ਹੈ।
ਬਾਹਰ ਨਾ ਗਰਮੀ ਬਹੁਤ ਹੋ ਗਈ ਆ ਤੇ ਮੇਰਾ ਇਰਾਦਾ ਬਣਨ ਦਿਆ ਵਾ ਕਿ ਆਪਾਂ ਬਾਜ਼ਾਰ ਜਾ ਕੇ ਨਾ ਗਰਮੀ ਵਾਲੇ ਸੂਟ ਲੈ ਆਈਏ।
ਚੱਲ ਚੱਲਦੇ ਆ, ਸ਼ਾਮ ਨੂੰ ਜਾਵਾਂਗੇ, ਧੁੱਪ ਪਤਾ ਕਿੰਨੀ ਹੈ। ਮੈਂ ਵੀ ਲੈ ਆਉਂਗੀ, ਨਾਲੇ ਕੁੜੀ ਨੇ ਵੀ ਆਉਣਾ ਤੇ ਉਹਨੂੰ ਵੀ ਦੇ ਦਾਂਗੇ ਇੱਕ ਦੋ ਸੂਟ।
ਚਲੋ ਕੋਈ ਨਾ, ਫਿਰ ਉਦੋਂ ਲੈ ਆਵਾਂਗੇ। ਵੈਸੇ ਮੈਂ ਤੇ ਕਹਿੰਦੀ ਦੇਣੇ ਦਾ ਹੈ ਤੇ ਨਹੀਂ ਆ, ਚੱਲ ਜਾਂਦੇ ਆ ਆਪਾਂ, ਕਿ ਜ਼ਰੂਰੀ ਉਹਨਾਂ ਦਾ ਹੀ ਵੇਟ ਕਰਨਾ?
ਨਹੀਂ ਨਹੀਂ, ਉਹਦਾ ਵੇਟ ਥੋੜੀ ਕਰਨਾ। ਉਹਨੂੰ ਮੈਂ ਕਿਹਾ ਵੀ ਉਹਦੇ ਲਈ ਵੀ ਸੂਟ ਲੈ ਆਵਾਂਗੇ ਦੋ, ਉਹਨੇ ਵੀ ਆਉਣਾ ਵਾ ਨਾ ਮੁੜ ਕੇ, ਤੇ ਦੇ ਦਾਂਗੇ।
ਚਲੋ ਠੀਕ ਹੈ।